ਤੁਸੀਂ ਅੱਜ ਗੱਲ ਕੀਤੀ ਕਿ ਮੈਂ ਇਹਨਾਂ ਦੇ ਨਾਲ ਬੁਰੇ ਸਮੇਂ 'ਚ ਖੜਿਆ। ਬੁਰਾ ਸਮਾਂ ਕਿਸੇ ਤੇ ਵੀ ਆਉਂਦਾ।
ਜੀ।
ਮੈਨੂੰ ਡਾਇਗਨੋਸ ਹੋਇਆ ਸੀ ਅਹ, ਗਲੇ ਦਾ cancer. I am a cancer survivor.
ਜੀ।
ਦੋ ਹਜ਼ਾਰ ਉੱਨੀ ਚ ਮੇਰਾ ਡਾਇਗਨੋਸ ਹੋਇਆ ਸੀ ਤੇ ਉਹ ਟਾਈਮ ਉਹ ਸੀ ਜਦੋਂ ਇਹਨਾਂ ਨੂੰ ਇੱਕ ਫੇਕ ਕੇਸ ਦੇ ਵਿੱਚ ਸਰਕਾਰ ਨੇ ਫਸਾਇਆ ਸੀ।
ਮੇਰੇ ਝੂਠੇ ਮੈਂ ਥੋੜਾ ਜਿਹਾ ਦੱਸਦੀ ਹਾਂ ਜੀ। ਇੱਥੇ ਅ, ਸਨ ਬ੍ਰਹਮਿੰਦਰਾ ਜੀ, ਉਦੋਂ ਹੈਲਥ ਮਿਨਿਸਟਰ ਸਨ। ਇਹਨਾਂ ਦੇ ਜੋ ਨਾਲ ਸਪੋਰਟਰਸ ਉਹ ਆਂਦੇ ਹੁੰਦੇ ਸਨ ਮੇਰੇ ਕੋਲ ਇੱਥੇ ਹਸਪੀਟਲ ਵਾਰਡ ਵਿੱਚ, ਤੇ ਉਹਨਾਂ ਨੇ ਆ ਕੇ ਬਹਿਣਾ ਜੀ, ਇਹਨਾਂ ਦੇ ਨਾਲ ਦਿਆਂ ਦੇ ਟੀਕੇ ਲਵਾ ਦਿਓ ਇਹਨੂੰ, ਜਿਹੜਾ ਕੋਈ ਹੋਰ ਹੈ ਮਰੀਜ਼, ਜਿਹੜੇ ਗਰੀਬ ਮਰੀਜ਼ ਹੀ ਆਂਦੇ ਸੀ, ਉਹਨਾਂ ਦਾ ਸਮਾਨ ਲਵਾ ਦਿਓ, ਉਹਨਾਂ ਤੋਂ ਇਹ ਕਰ ਦਿਓ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਤਾਂ ਧੱਕਾ ਹੈ ਤੁਹਾਡੇ ਤਾਂ, ਤੁਸੀਂ ਤਾਂ ਮਾਲਕ ਹੋ, ਤੁਸੀਂ ਜਿੰਨਾ ਮਰਜ਼ੀ ਤੁਸੀਂ ਕਹੋ, ਤੁਹਾਡੇ ਤਾਂ ਆਰਡਰ ਤੇ ਜੋ ਮਰਜ਼ੀ ਦੇ ਜਾਏਗਾ, ਪਰ ਮੇਰਾ ਜ਼ਮੀਰ ਨਹੀਂ ਮੰਨਦਾ ਕਿ ਮੈਂ ਹਸਪਤਾਲ ਵਿੱਚ ਗਰੀਬ ਦਾ ਟੀਕਾ ਚੱਕ ਚੱਕ ਕੇ ਤੁਹਾਡੇ ਇਹਨਾਂ ਨੂੰ ਵੀ ਫ੍ਰੀ ਇਲਾਜ ਪਿੱਛੇ ਲਾਵਾਂ। ਤੁਸੀਂ ਸਰਕਾਰ ਹੋ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਵੀ ਇਹ ਗਲਤ ਹੈ। ਬਸ ਇਹ ਸ਼ਾਇਦ ਉਹਨਾਂ ਨੂੰ ਅਹ, ਇੰਨਾ ਕੁ ਚੁੱਭਿਆ ਕਿ ਉਹਨਾਂ ਨੇ ਮੈਨੂੰ ਝੂਠੇ ਕੇਸ ਤੇ ਸਸਪੈਂਡ ਕਰਤਾ, ਜੋ ਕਿ ਉਸ ਤੋਂ ਬਾਅਦ ਬਕਾਇਦਾ ਸੈਸ਼ਨ ਜੱਜ ਨੇ ਵੀ ਹੋਰ ਬਥੇਰੀਆਂ ਇਨਕੁਆਇਰੀਆਂ ਤੋਂ ਬਾਅਦ ਉਹ ਪੂਰਨ ਰੂਪ ਵਿੱਚ ਕਲੀਅਰ ਕਰਕੇ ਮੈਨੂੰ ਵਾਪਸ ਰੀਇਨਸਟੇਟ ਕਰਕੇ ਮੈਨੂੰ ਮੈਨੂੰ ਸੀਨੀਅਰਿਟੀ ਤੱਕ ਵੀ ਦਿੱਤੀ ਗਈ ਕਿ ਗਲਤ ਹੈ। ਪਰ ਉਸ ਦੌਰਾਨ ਹੁਣ ਜਿਵੇਂ ਇਹਨਾਂ ਦਾ ਡਾਇਗਨੋਜ਼ ਹੋਇਆ, ਮੈਂ ਸਿਰਫ ਹਿੰਮਤ ਦੇਣਾ ਚਾਹੁੰਦੀ ਹਾਂ ਤੁਹਾਨੂੰ, ਸ਼ਾਇਦ ਇਹ ਗੱਲ ਦੱਸਣ ਦੀ ਲੋੜ ਵੀ ਨਹੀਂ ਸੀ ਮੈਨੂੰ, ਪਰ ਮੈਂ ਇਸ ਕਾਰਨ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਢਹਿ ਢੇਰੀ ਹੋ ਜਾਂਦੇ ਨੇ। ਅਹ ਇਹਨਾਂ ਨੇ ਕਿਹਾ ਕਿ ਮੈਂ ਜਿੰਨੇ ਦਿਨ ਟਰੀਟਮੈਂਟ, ਕਿਉਂਕਿ ਅਸੀਂ ਮੈਕਸ 'ਚ ਜਾਣਾ ਹੁੰਦਾ ਸੀ, ਕਿ ਮੈਂ ਜਿੰਨੇ ਦਿਨ ਟਰੀਟਮੈਂਟ ਜਾਣੀ ਮੈਂ ਕਾਰ ਆਪ ਹੀ ਚਲਾ ਕੇ ਜਾਵਾਂਗਾ, ਵੀ ਮੈਂ ਆਪਣੇ ਅੰਦਰ ਇੱਕ ਪੋਜ਼ਿਟਿਵ ਊਰਜਾ ਚਾਹੁੰਦਾ, ਕਿਉਂਕਿ ਅਸੀਂ ਆਪਣਾ ਇੱਕ ਚੈਨਲ ਜਿਵੇਂ ਸ਼ੁਰੂ ਕੀਤਾ ਹੋਇਆ, health channel, doctor Harshinder Kaur Patiala YouTube channel, ਜੋ ਕਿ ਅਸੀਂ ਹੈਲਥ ਦੇ ਬਾਬਤ ਗੱਲ ਕਰਦੇ ਹਾਂ, ਤਾਂ ਵਿੱਚੋਂ ਕਈ ਮੈਸੇਜ ਇਦਾਂ ਦੇ ਆ ਜਾਂਦੇ ਆ ਕਿ ਅਹ, ਕੀ ਗੱਲ ਹੈ, ਤੁਸੀਂ ਉੱਚੀ ਕਿਉਂ ਨਹੀਂ ਬੋਲ ਰਹੇ, ਜਾਂ ਕੀ ਗੱਲ ਹੈ, ਅਮ, ਸਾਨੂੰ ਗੱਲਾਂ ਨੂੰ ਹੀ ਹੈ, ਤੁਹਾਨੂੰ ਹੋਇਆ ਹੋਵੇ ਕੁਝ ਤਾਂ ਸਮਝ ਆਵੇ। ਮੈਂ ਇਸ ਕਾਰਨ ਅੱਜ ਕੀਤਾ ਨਹੀਂ, ਮੈਂ ਸ਼ਾਇਦ ਇਹ ਗੱਲ ਕਰਨੀ ਵੀ ਨਹੀਂ ਸੀ।
ਕਿਉਂਕਿ ਲੋਕ ਇਹ ਸੋਚ ਰਹੇ ਨੇ ਵੀ ਡਾਕਟਰ ਨੂੰ ਤਾਂ ਕਦੇ ਕੋਈ ਬਿਮਾਰੀ ਆਈ ਨਹੀਂ ਸਕਦੀ।
ਹਾਂ, ਤੁਹਾਨੂੰ ਕਿਹੜਾ ਕਦੇ ਕੋਈ ਦੁੱਖ ਆਇਆ, ਤੁਹਾਨੂੰ ਔਖੇ ਸਮੇਂ 'ਚੋਂ ਲੰਘਣਾ ਪਵੇ ਤਾਂ ਸਮਝ ਆਵੇ, ਤੁਸੀਂ ਐਵੇਂ ਲੈਕਚਰ ਦੇਈ ਜਾਂਦੇ ਹੋ। ਤੁਸੀਂ ਮੰਨੋਗੇ ਕਿ ਅਸੀਂ ਉਹ ਪੂਰਾ ਸਮਾਂ, ਜਿੰਨੀ ਦੇਰ ਰੇਡੀਓਥੈਰੇਪੀ ਛੇ ਹਫ਼ਤੇ ਅਸੀਂ ਜਾਂਦੇ ਰਹੇ ਹਾਂ, ਅ, ਮੈਂ ਉੱਥੇ ਲਿਖ ਕੇ ਵੀ ਦਿੱਤਾ ਇਹਨਾਂ ਨੂੰ, ਸੈਕਟਰੀ ਨੂੰ ਉਸ ਸਮੇਂ ਦੇ ਨੂੰ, ਕਿ ਅਸੀਂ ਇਸ ਪ੍ਰੋਬਲਮ 'ਚੋਂ ਹਾਂ, ਤੁਸੀਂ ਜੋ ਵੀ ਇਨਕੁਆਇਰੀਆਂ ਕਰਨੀਆਂ ਮੈਂ ਹਾਜ਼ਰ ਹਾਂ, ਤੁਸੀਂ ਜੇ ਇਹ ਸਮਾਂ ਲੰਘਾ ਦਿਓ ਤਾਂ ਮੈਂ ਤੁਹਾਡੇ ਕੋਲ ਰੋਜ਼ ਹਾਜ਼ਰ ਹੋਈ ਜਾਵਾਂਗੀ। ਉਹਨਾਂ ਨੇ ਕਿਹਾ ਨਹੀਂ, ਆਣਾ ਤੂੰ ਰੋਜ਼ ਹੀ ਆ। ਮੈਨੂੰ ਉੱਥੇ ਸਿਰਫ ਬਿਠਾਣਾ ਹੁੰਦਾ ਸੀ। ਮੇਰੇ ਅੱਗੇ ਜਿਹੜੇ ਉਦੋਂ ਉਹਨਾਂ ਨੇ ਇਨਕੁਆਇਰੀ ਆਫੀਸਰ ਸੀ, ਉਹਨਾਂ ਦੀ ਉਮਰ ਸੀ ਅ, ਛਿਆਸੀ, ਤੇ ਉਹਨਾਂ ਦੇ ਨਾ ਮਤਲਬ ਕੁਛ ਜੋ ਵੀ ਸੀ, ਉਹ ਇੰਜ ਗੱਲ ਕਰਦੇ ਕਰਦੇ ਸੌਂ ਜਾਂਦੇ ਸਨ, ਚਾਰ ਚਾਰ ਘੰਟੇ ਸੁੱਤੇ ਰਹਿੰਦੇ ਸਨ। ਮੈਨੂੰ ਸਿਰਫ ਉੱਥੇ ਬੈਠ ਕੇ ਆਣਾ ਹੁੰਦਾ ਸੀ। ਅਸੀਂ ਬੇਨਤੀ ਕੀਤੀ ਉੱਥੇ ਜਿਹੜੇ ਡਾਕਟਰ ਨੇ ਰੇਡੀਓਥੈਰੇਪੀ ਦੇਣੀ ਸੀ ਵੀ ਭਾਈ ਤੁਸੀਂ ਫਿਰ ਸ਼ਾਮ ਨੂੰ ਕਰ ਦਿਆ ਕਰੋ, ਸਾਨੂੰ ਰੋਜ਼ ਸਵੇਰੇ ਉੱਥੇ ਬਹਿਣਾ ਪੈਂਦਾ।
ਸੋ ਰੋਜ਼ ਸਵੇਰੇ ਚਾਰ ਘੰਟੇ ਮੈਨੂੰ ਉਹ ਜ਼ਲਾਲਤ, ਸਿਰਫ ਬਿਨਾਂ ਮਤਲਬ ਦੇ ਬਿਠਾਣਾ, ਹਰਾਸਮੈਂਟ ਕਿ ਇਹਨੂੰ ਤੋੜਨਾ ਹੈ, ਵੀ ਮੈਂ ਇਹਨਾਂ ਨੂੰ ਤੋੜਨਾ ਹੈ।
ਮਤਲਬ ਇਹ ਹਰਾਸਮੈਂਟ ਸੀ, ਉਹਨਾਂ ਨੂੰ ਦੱਸਿਆ ਵੀ
ਤੇ ਮ- ਇੱਕ ਪਾਸੇ ਮੇਰੇ ਹੁੰਦੇ ਸੀ ਹਸਬੈਂਡ, ਤੁਸੀਂ ਮੰਨੋਗੇ ਨਹੀਂ ਕਿ ਰਸਤੇ 'ਚ ਖੂਨ ਦੀਆਂ ਉਲਟੀਆਂ ਅ, ਤੱਕ ਕਰਦੇ ਇੰਨਾ ਇੰਨਾ ਮੈਂ ਭਰ ਜਾਂਦਾ ਸੀ। ਸ਼ਾਮ ਨੂੰ ਅਸੀਂ ਰੇਡੀਓਥੈਰੇਪੀ ਉੱਥੇ ਲਵਾ ਕੇ ਆਪ ਹੀ ਮੈਂ ਰਸਤੇ 'ਚ ਕਿੰਨੀ ਵਾਰ ਕਹਿਣਾ, ਹੁਣ ਮੈਂ ਡਰਾਈਵ ਕਰਦੀ ਹਾਂ, ਪਰ ਇਹਨਾਂ ਨੇ ਕਹਿਣਾ, ਤੂੰ ਮੇਰੀ ਹਿੰਮਤ ਨਾ ਤੋੜ, ਮੈਂ ਆਪਣੀ ਹਿੰਮਤ ਨਾਲ ਜਾਣਾ, ਤੂੰ ਸਿਰਫ ਵਾਹਿਗੁਰੂ ਬੋਲ ਬਸ। ਤਾਂ ਕਮਾਲ ਹੈ ਵੈਸੇ, ਹਿੰਮਤ ਹੈ। ਛੇ ਦੇ ਛੇ ਹਫਤੇ ਆਵਾਜ਼ ਪੂਰੀ ਤਰ੍ਹਾਂ ਚਲੀ ਗਈ ਸੀ, ਬਿਲਕੁਲ ਨਹੀਂ ਸੀ ਬੋਲ ਸਕਦੇ ਹੁੰਦੇ। ਮੇਰੇ ਮੈਂ ਜਦੋਂ ਚਾਰ ਘੰਟੇ ਉੱਥੇ ਬੈਠਣਾ, ਮੈਨੂੰ ਇਹਨਾਂ ਨੇ ਜ਼ਲੀਲ ਕਰਨਾ, ਤਾਂ ਇਹਨਾਂ ਨੇ ਬਾਹਰ ਬੈਠ ਕੇ ਪਾਠ ਕਰਦੇ ਰਹਿਣਾ। ਫਿਰ ਜਦੋਂ ਇਹਨਾਂ ਦੀ ਹੁੰਦੀ ਸੀ ਰੇਡੀਓਥੈਰੇਪੀ ਤਾਂ ਮੈਂ ਮੈਂ ਪਾਠ ਕਰਦੀ ਰਹਿੰਦੀ ਸੀ। ਸੋ ਉਸ ਤਾਂ ਇੱਕ ਦੂਜੇ ਦੀ ਅਸੀਂ ਸਟਰੈਂਥ ਬਣੇ ਸਾਂ।
ਮਤਲਬ ਇਹ ਸਟਰੈਂਥ ਤਾਂ ਤੁਹਾਡੇ ਅੰਦਰ, ਸਭ ਦੇ ਅੰਦਰ ਹੁੰਦੀ ਹੈ।
ਮੈਨੂੰ ਲੱਗਦਾ ਬਿਲਕੁਲ ਸਹੀ ਕਿਹਾ ਇਹਨਾਂ ਨੇ ਕਿ ਤੁਹਾਡੇ ਅੰਦਰ ਹੁੰਦੀ ਹੈ, ਤੁਸੀਂ ਸਿਰਫ ਉਸ ਸਮੇਂ ਜਗਾਣੀ ਹੁੰਦੀ ਹੈ। ਔਖੇ ਸਮੇਂ ਆਉਂਦੇ ਨੇ, ਠੀਕ ਹੈ।
ਪਰ ਸਰ, ਜੇ ਸਾਥ ਮਿਲ ਜਾਏ ਨਾ, ਇਹ ਤਾਂ ਹੀ ਜਗਦੇ।
ਇਹ ਤਾਂ ਹੈ ਹੀ। ਚਾਰ ਮਹੀਨੇ ਮੇਰੀ ਜ਼ੀਰੋ ਵੌਇਸ ਸੀ, ਮੈਂ ਇੱਕ ਆ ਵੀ ਨਹੀਂ ਕਰ ਸਕਦਾ ਸੀ,
ਚਾਰ ਮਹੀਨੇ ਬੋਲ ਨਹੀਂ ਸੀ ਸਕੇ।
ਹੂੰ।
ਲੇਕਿਨ ਸਭ ਕੁਝ ਆਪਣੇ ਆਪ ਨਾਰਮਲ ਹੋ ਜਾਂਦਾ ਜਦੋਂ ਤੁਸੀਂ ਇੱਕ ਆਪਣੇ ਆਪ ਨੂੰ ਸਹੀ ਫੈਸਲਾ ਕਰਦੇ ਹੋ, ਸਹੀ ਇਲਾਜ ਕਰਦੇ ਹੋ, ਸਹੀ ਡਾਇਗਨੋਸ ਹੋ ਜਾਂਦਾ, ਫਿਰ ਸਭ ਠੀਕ ਵੀ ਹੋ ਜਾਂਦਾ।
ਪਰ
ਪਰ ਹਿੰਮਤ ਚੀਜ਼ ਆ।
ਇਹਨਾਂ ਦਾ
ਤਾਂ ਹੀ ਕਹਿੰਦੇ ਰਿਸ਼ਤੇ ਕਮਾਏ ਜਾਂਦੇ ਆ।
ਉਸ ਉਸ ਟਾਈਮ ਦੇ ਵਿੱਚ ਵੀ
ਇਹਨਾਂ ਦਾ ਇਤਬਾਰ ਹੈ। ਅ, ਅਨੰਦਪੁਰ ਸਾਹਿਬ ਤੇ ਅਸੀਂ ਗਏ ਸਾਂ, ਅਸੀਂ ਕਿਹਾ ਜੇ ਤਾਂ ਅਸੀਂ ਠੀਕ ਆ, ਰੱਬਾ ਸਹੀ ਖੜੇ ਆ ਤਾਂ ਸਾਥ ਨਹੀਂ, ਨਹੀਂ ਛੱਡ ਨਹੀਂ ਸਾਥ ਸਾਨੂੰ ਜਿਵੇਂ ਰੁਲਦੇ ਆ। ਸੋ
ਬਿਲਕੁਲ, ਸੋ ਇਹ ਜ਼ਰੂਰੀ ਹੁੰਦਾ ਫਿਜ਼ੀਕਲ ਤੇ ਮੈਂਟਲ
ਤੁਸੀਂ ਦੱਸ ਵੀ ਉਹਨਾਂ ਸਮੇਂ 'ਚ।
ਹੂੰ।
ਦੋਨੋਂ ਹੈਲਥ ਜ਼ਰੂਰੀ ਨੇ। ਬਹੁਤ ਟਾਈਮ ਤੇ ਲੋਕ ਕਈ ਨੇ ਜਿਹੜੇ ਸਿਰਫ ਫਿਜ਼ੀਕਲ ਹੈਲਥ ਤੇ ਜ਼ੋਰ ਦਿੰਦੇ ਨੇ, ਮੈਂਟਲੀ ਵੀਕ ਹੁੰਦੇ ਨੇ, ਪਰ ਅਸੀਂ ਦੋਨੋਂ ਚੀਜ਼ਾਂ ਹੀ ਸਟਰੋਂਗ ਰੱਖਦੇ ਹਾਂ।
ਹੂੰ।
ਸਗੋਂ ਜਿਹੜੇ ਡਿਫਿਕਲਟ ਟਾਈਮਸ ਹੁੰਦੇ ਨੇ ਜ਼ਿੰਦਗੀ ਦੇ, ਬੰਦੇ ਨੂੰ ਬਹੁਤ ਤਗੜਾ ਬਣਾਉਂਦੇ ਨੇ।
ਹੂੰ।
ਇੱਕ ਤਾਂ ਰਿਸ਼ਤਿਆਂ ਦੀ ਪਤਾ ਲੱਗ ਜਾਂਦਾ ਸੱਚਾ ਕੌਣ ਤੇ ਝੂਠਾ ਕੌਣ, ਤੁਹਾਡਾ ਦੋਸਤ ਕੌਣ ਤੇ ਦੁਸ਼ਮਣ ਕੌਣ।
ਇਹ ਸਭ ਤੋਂ ਵੱਡੀ ਜੀ।
ਬਿਲਕੁਲ, ਉਦੋਂ ਜਿਹੜੇ ਛਿਟਕਦੇ ਨੇ ਪਤਾ ਲੱਗ ਜਾਂਦਾ ਵੀ ਇਹ ਨਕਲੀ ਸੀ।
ਉਹ ਉਹ ਜਿਹੜਾ ਉਹ ਜੱਜ ਸੀ ਜਿਹਨੂੰ ਪਤਾ ਸੀ ਕਿ ਇਹ ਜਾਣਾ ਟ੍ਰੀਟਮੈਂਟ ਲਈ, ਬਿਠਾ ਕੇ ਰੱਖਦਾ ਸੀ, ਮਰਦੇ ਦਮ ਤੇ ਡੈਥ ਬੈੱਡ ਤੇ ਉਸ ਨੂੰ ਯਾਦ ਆਏਗਾ ਮੈਂ ਕਿਸ ਨਾਲ ਕੀ ਧੱਕਾ ਕੀਤਾ, ਉਹ ਰਿਪੈਂਟ ਕਰੇਗਾ।
ਹੂੰ।
ਇਹੀ ਹੁੰਦਾ ਜ਼ਿੰਦਗੀ,
ਉਹਨੂੰ ਪਤਾ ਸੀ ਵੀ ਇਹ ਹੋ ਰਿਹਾ, ਸਭ ਕੁਝ ਉਹਦੇ ਸਾਹਮਣੇ ਰਿਪੋਰਟਸ ਦਿਖਾਈਆਂ, ਦਿਖਾਇਆ ਵੀ ਇਹ ਚੀਜ਼
ਸਭ ਕੁਝ ਪਤਾ ਹੁੰਦਾ ਸੀ।
ਹੂੰ।
ਹੋ ਰਹੀ ਹੈ, ਤੁਸੀਂ ਜੀ ਸਾਨੂੰ ਲੇਟ ਕਰ ਦਿਓ। ਪਰ ਉਸ ਤੋਂ ਬਾਅਦ ਜਦੋਂ ਇਹ ਅ, ਮੁੱਕੀ ਜਿਸ ਸੈਸ਼ਨ ਜੱਜ ਨੇ, ਉਹਨੇ ਸਗੋਂ ਔਨ ਬਿਹਾਫ ਆਫ ਉਹਦੇ ਕਿਹਾ ਵੀ ਵੀ ਆਰ ਸੌਰੀ ਕਿ ਇਹ ਚੀਜ਼ ਤੁਹਾਡੇ ਨਾਲ ਧੱਕਾ ਹੋਇਆ, but we are seeing a very strong lady out of it. ਤੇ ਚਲੋ ਮੈਂ ਮੈਂ ਤੈਨੂੰ ਉਹ ਦੱਸ ਰਹੀ ਹਾਂ ਕਿ ਅਸੀਂ ਉਹ ਔਖਾ ਸਮਾਂ ਜਰਿਆ ਜਦੋਂ ਲੋਕ ਕਹਿ ਦਿੰਦੇ ਨੇ, ਤੁਹਾਨੂੰ ਕੀ ਪਤਾ ਜੀ ਤਕਲੀਫ ਕੀ ਹੁੰਦੀ ਹੈ।
ਸਹੀ ਗੱਲ ਹੈ।
ਸੋ ਅਸੀਂ ਉਹ ਸਾਰੇ ਬਿਲਕੁਲ।
ਨੇ ਤਾਂ ਦੁੱਖ ਦੇਖਿਆ ਹੀ ਨਹੀਂ ਹੋਣਾ, ਸਿਲਵਰ ਸਪੂਨ ਲੈ ਕੇ ਪੈਦਾ ਹੋਏ ਹੋਣੇ ਆ ਜੀ।
ਤੋ ਇਸ ਕਰਕੇ ਸਗੋਂ ਜਿਹੜੇ ਡਿਫਿਕਲਟ ਟਾਈਮ ਹਰ ਤੇ ਆਣੇ ਚਾਹੀਦੇ ਨੇ। ਇੱਕ ਤਾਂ ਬੰਦਾ ਤਗੜਾ ਬਹੁਤ ਬਣ ਜਾਂਦਾ, ਇੱਕ ਤਾਂ ਡਰ ਖਤਮ ਹੋ ਜਾਂਦਾ। ਕਹਿੰਦੇ ਨਾ, ਸਭ ਤੋਂ ਵੱਡਾ ਡਰ ਕੀ ਹੈ ਜ਼ਿੰਦਗੀ 'ਚ? ਮੌਤ।
ਜੀ।
ਤੁਸੀਂ ਮੌਤ ਦੇ ਡਰ ਤੋਂ ਖਤਮ ਹੋ ਜਾਓ, ਫਿਰ ਫਿਰ ਕਿੱਥੋਂ ਡਰਨਾ?
ਜੀ, ਸਹੀ।
ਵੱਧ ਤੋਂ ਵੱਧ ਕੀ ਹੋਏਗਾ? ਮਰ ਜਾਂਗੇ ਨਾ। ਬਸ ਮੌਤ ਦਾ ਡਰ ਤੋਂ ਦੂਰ ਹੋ ਜਾਓ, ਫਿਰ ਤੁਸੀਂ ਸ਼ੇਰ ਹੀ ਸ਼ੇਰ ਹੋ। ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ।